ਜਿੰਦ ਡੱਕੇ ਡੋਲੇ ਖਾਂਦੀ ਆ, ਤੇਰੇ ਹੱਥ ਦਾ ਹੋਵਾਂ ਮੈਂ ਰੁਮਾਲ ਵੇ, ਭੈੜੀ ਇਹੋ ਕੁਝ ਆਂਹਦੀ ਆ ਹੂੰ ਹਾਲ ਵੇ, ਜਿੰਦ ਡੱਕੇ ਡੋਲੇ ਖਾਂਦੀ ਆ। ਵੇ ਮੈਂ ਤੇਰੇ ਪਿੱਛੇ ਵੇ ਮੱਤੀ ਹੋਈ ਝੱਲੀ, ਤੇਰੇ ਬਾਝੋਂ ਲੱਗਾ ਵੇ ਮੈਂ ਕੱਲੀ ਕੱਲੀ। ਕਦੇ ਝੂਠਾ ਈ ਪੁੱਛ ਹਾਲ ਚਾਲ ਵੇ, ਜਿੰਦ ਡੱਕੇ ਡੋਲੇ ਖਾਂਦੀ ਆ, ਤੇਰੇ ਹੱਥ ਦਾ ਹੋਵਾਂ ਮੈਂ ਰੁਮਾਲ ਵੇ, ਭੈੜੀ ਇਹੋ ਕੁਝ ਆਂਹਦੀ ਆ ਹੂੰ ਹਾਲ ਵੇ, ਜਿੰਦ ਡੱਕੇ ਡੋਲੇ ਖਾਂਦੀ ਆ। ਵੇ ਮੈਂ ਤੇਰੇ ਪਿੱਛੇ ਵੇ ਮੱਤੀ ਹੋਈ ਝੱਲੀ, ਤੇਰੇ ਬਾਝੋਂ ਲੱਗਾ ਵੇ ਮੈਂ ਕੱਲੀ ਕੱਲੀ। ਕਦੇ ਝੂਠਾ ਈ ਪੁੱਛ ਹਾਲ ਚਾਲ ਵੇ, ਤੇਰੇ ਹੱਥ ਦਾ ਹੋਵਾਂ ਮੈਂ ਰੁਮਾਲ ਵੇ, ਭੈੜੀ ਇਹੋ ਕੁਝ ਆਂਹਦੀ ਆ ਹੂੰ ਹਾਲ ਵੇ, ਜਿੰਦ ਡੱਕੇ ਡੋਲੇ ਖਾਂਦੀ ਆ। ਵੇ ਮੈਂ ਤੇਰੇ ਪਿੱਛੇ ਵੇ ਮੱਤੀ ਹੋਈ ਝੱਲੀ, ਤੇਰੇ ਬਾਝੋਂ ਲੱਗਾ ਵੇ ਮੈਂ ਕੱਲੀ ਕੱਲੀ। ਕਦੇ ਝੂਠਾ ਈ ਪੁੱਛ ਹਾਲ ਚਾਲ ਵੇ, ਜਿੰਦ ਡੱਕੇ ਡੋਲੇ ਖਾਂਦੀ ਆ, ਜਿੰਦ ਡੱਕੇ ਡੋਲੇ ਖਾਂਦੀ ਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।